ਪੰਜਾਬ ਤੇ ਪੰਜਾਬੀਆਂ ਨੇ, ਪੰਜਾਬੀਅਤ ਨੇ ਦਸ ਸਾਲ ਆਪਣੇ ਪਿੰਡੇ ਦੇ ਉੱਤੇ ਸੰਤਾਪ ਭੋਗਿਆ ਜ਼ਬਰ ਤੇ ਜ਼ੁਲਮ ਦਾ, ਇੰਤਹਾ ਹੋਈ ਕਰਪਸ਼ਨ ਦੀ, ਮਾਫੀਏ ਦੀ। ਤੇ ਦਸਾਂ ਸਾਲਾਂ ਤੋਂ ਬਾਅਦ ਵੋਟਾਂ ਆਈਆਂ Punjab Vidhan Sabha ਦੀਆਂ ਤੇ ਵੋਟਾਂ ਮੰਗਣ ਗਏ ਸਤਿਕਾਰਯੋਗ ਮੁੱਖ ਮੰਤਰੀ Captain Amarinder Singh ਜੀ ਇਸ ਸਦਨ ਦੇ ਵਿੱਚ ਅੱਜ ਗੈਰ ਹਾਜ਼ਰ ਆ, ਪਤਾ ਨਹੀਂ ਕਿੱਥੇ ਕਿਹੜੀਆਂ ਪਹਾੜੀਆਂ ਦੇ ਉੱਤੇ ਉਹ ਸੈਰ ਸੁਪਰੀ ਕਰਨ ਗਏ ਹੋਏ ਆ। ਸਪੀਕਰ ਸਾਹਿਬ, ਮੇਰੀ ਆਦਰ ਸਹਿਤ ਬੇਨਤੀ ਹੈ, ਬਹੁਤ ਵੱਡੇ ਵੱਡੇ ਲੋਕਾਂ ਦੇ ਨਾਲ ਵਾਅਦੇ ਕੀਤੇ Congress ਨੇ, Captain Amarinder Singh ਨੇ, ਜਿਹਦੀਆਂ ਅੱਜ ਵੀ ਵੀਡੀਓਜ਼ ਲੋਕਾਂ ਦੇ ਕੋਲੇ ਹੈ। ਬਹੁਤ ਵੱਡੇ ਵਾਅਦੇ ਕਰਕੇ Captain Amarinder Singh ਲੋਕਾਂ ਦੀ ਕਚਹਿਰੀ 'ਚ ਗਿਆ ਤੇ ਲੋਕਾਂ ਨੇ ਵੋਟਾਂ ਪਾਈਆਂ। ਤੇ ਸਪੀਕਰ ਸਾਹਿਬ, ਅੱਜ ਸ਼ਰਮ ਤੇ ਅਫਸੋਸ ਹੈ, ਅੱਜ ਸ਼ਰਮ ਤੇ ਅਫਸੋਸ ਇਹ ਗੱਲ ਕਹਿਣ ਲੱਗਿਆ ਹੁੰਦਾ ਕਿ ਜਿਹੜਾ ਮਾਫੀਆ ਦਸਾਂ ਸਾਲਾਂ ਦੇ ਅਰਸੇ ਦੇ ਵਿੱਚ badal ਪਰਿਵਾਰ ਤੇ ਅਕਾਲੀ ਦਲ ਸਰਕਾਰ ਨੇ ਕੀਤਾ, ਤੇ ਉਹ ਮਹਿਜ਼ ਸਿਰਫ ਤੇ ਸਿਰਫ ਚੁਹੱਤਰ ਦਿਨਾਂ ਦੇ ਵਿੱਚ ਮੁੱਖ ਮੰਤਰੀ Captain Amarinder Singh ਦੀ Congress ਸਰਕਾਰ ਨੇ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਤਾ। ਸਪੀਕਰ ਸਾਹਿਬ, ਜੇ ਮੈਂ ਇਹ ਕਹਾਂ ਕਿ ਸਿਰਫ ਤੇ ਸਿਰਫ ਲੋਕ ਬਦਲੀ ਹੋਏ ਆ, ਛਿੱਤਰ ਉਹੀ ਹੈ, ਛਿੱਤਰ ਮਾਰਨ ਵਾਲੇ ਲੋਕ ਤਬਦੀਲ ਹੋਏ ਆ, ਪੰਜਾਬ ਦੇ ਲੋਕਾਂ ਦੇ ਉੱਤੇ ਛਿੱਤਰ ਅੱਜ ਵੀ ਉਹੀ ਵੱਜ ਰਿਹਾ। ਸਪੀਕਰ ਸਾਹਿਬ, ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਇਹ ਮੈਂ ਨਹੀਂ ਕਹਿ ਰਿਹਾ, ਇਹ ਅਕਾਲੀ ਦਲ ਦੇ ਜਥੇਦਾਰਾਂ ਦੇ ਮੂੰਹ ਦੀ ਤੁਹਾਨੂੰ ਗੱਲ ਦੱਸਦਾ। ਮੈਨੂੰ ਇੱਕ ਸਮਾਜਿਕ ਪ੍ਰੋਗਰਾਮ ਦੇ ਵਿੱਚ ਅਕਾਲੀ ਦਲ ਦਾ ਸੀਨੀਅਰ ਲੀਡਰ ਮਿਲਿਆ ਤੇ ਸੀਨੀਅਰ ਲੀਡਰ ਮੈਨੂੰ ਕਹਿਣ ਕੀ ਲੱਗਾ, ਕਹਿੰਦਾ ਬੈਂਸ ਤੁਸੀਂ ਤਾਂ ਇਨਕਲਾਬ ਜਿੰਦਾਬਾਦ ਬੋਲ ਕੇ ਪੁਲਿਸ ਦੀਆਂ ਡਾਂਗਾਂ ਖਾਣ ਜੋਗੇ ਹੀ ਰਹਿ ਗਏ। ਸਪੀਕਰ ਸਾਹਿਬ ਕਹਿੰਦਾ ਪਹਿਲਾਂ ਸਾਡੇ ਭਾਪੇ ਦੀ ਸਰਕਾਰ ਸੀ ਤੇ ਹੁਣ ਬਣ ਗਈ ਸਾਡੇ ਚਾਚੇ ਦੀ ਸਰਕਾਰ। ਮਤਲਬ ਕਿ ਪਹਿਲਾਂ ਦਸ ਸਾਲ ਅਸੀਂ ਪੰਜਾਬ ਤੇ ਪੰਜਾਬੀਆਂ ਨੂੰ ਲੁੱਟਿਆ, ਬਾਰਾਂ ਹਜ਼ਾਰ ਤਿੰਨ ਸੌ ਸਤੱਤਰ ਕਰੋੜ ਰੁਪਈਆ ਕੇਬਲ ਮਾਫੀਆ। ਸਪੀਕਰ ਸਾਹਿਬ, ਮੇਰੀ ਆਦਰ ਸਾਹਿਬ ਬੇਨਤੀ ਆ, ਜੇ ਐਮਐਲਏ ਸਾਹਿਬਾਨ ਦੇਖੋ ਕਿੰਨਾ ਵਧੀਆ ਰੰਗ ਬੰਨ੍ਹ ਕੇ ਆਏ ਆ, ਕੈਸੀਆਂ ਕੈਸੀਆਂ ਗੱਲਾਂ ਇਸ ਅਜ਼ੀਮ ਸਦਨ ਦੇ ਵਿੱਚ ਰੱਖਣ ਵਾਸਤੇ ਲੈ ਕੇ ਆਏ ਆ। ਅਸੀਂ ਇੱਕ ਪ੍ਰਬੰਧ ਕੀਤਾ ਕਿ ਪੰਜਾਬ ਦੇ ਆਵਾਮ ਦੀ ਆਵਾਜ਼ ਤੁਹਾਡੇ ਜਰੀਏ ਇਸ ਬੋਲੀ ਗੂੰਗੀ ਸਰਕਾਰ ਦੇ ਕੰਨਾਂ ਦੇ ਵਿੱਚ ਪਾਈਏ। ਅੱਜ ਉਹ ਸਮਾਂ ਯਾਦ ਆਉਂਦਾ ਕਿ badal ਹਕੂਮਤ ਨੇ ਦਸ ਸਾਲ ਦੇ ਅਰਸੇ ਦੇ ਵਿੱਚ ਦੋ ਲੱਖ ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਦੀ ਧਰਤੀ ਤੇ ਉਪਜੇ ਕੁਦਰਤ ਨੇ ਹਰੇਕ ਰਾਜ ਨੂੰ ਕੋਈ ਨਾ ਕੋਈ ਅਜ਼ੀਮ ਕੁਦਰਤ ਤੋਹਫਾ ਬਖਸ਼ਿਸ਼ ਕੀਤਾ। ਕਿਸੇ ਕੋਲੇ ਰੇਤਾ, ਕਿਸੇ ਕੋਲੇ ਬਜਰੀ, ਕਿਸੇ ਕੋਲੇ ਪਾਣੀ, ਕਿਸੇ ਦੇ ਕੋਲੇ ਕੋਲਾ, ਕਿਸੇ ਦੇ ਕੋਲੇ ਇਮਾਰਤੀ ਲੱਕੜ ਹੈ, ਕਿਸੇ ਦੇ ਕੋਲੇ ਲੋਹਾ। ਤੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਸਾਡੇ ਕੋਲੇ ਕੀ ਆ? ਰੇਤਾ, ਬਜਰੀ ਤੇ ਪਾਣੀ। ਸਪੀਕਰ ਸਾਹਿਬ, ਦਸ ਸਾਲ ਦੇ ਹਜ਼ਾਰ ਕਰੋੜ ਰੁਪਈਆ ਰੇਤ ਤੋਂ ਬਾਅਦ ਦੇ ਵਿੱਚ ਆਉਂਦਾ ਕੇਬਲ ਮਾਫੀਆ। ਸਪੀਕਰ ਸਾਹਿਬ, ਸ਼ਰਮ ਦੀ ਗੱਲ ਹੈ, ਕੱਲ ਇਸ ਅਜ਼ੀਮ ਸਦਨ ਦੇ ਵਿੱਚ ਸਾਡੀਆਂ ਔਰਤ ਮੈਂਬਰ, ਸਾਡੀਆਂ ਭੈਣਾਂ ਦੀਆਂ।